ਹਰੇਕ ਐਤਵਾਰ ਦੀ ਤਰ੍ਹਾਂ ਅੱਜ ਫੇਰ ਇੱਕ ਨਵੀਂ ਹਾਈਕ ਤੇ ਪਹੁੰਚੇ ਹਾਂ। ਬੈਂਫ ਵੱਲ ਨੂੰ ਜਾਂਦਿਆਂ ਕੈਨਮੋਰ ਤੋਂ ਪਹਿਲਾਂ 16 ਹਾਈਵੇ ਤੋਂ ਲੈਫਟ ਹੋ ਕੇ ਹਾਈਵੇ 40 ਜਾਂਦਾ Kananaskis ਕੰਟਰੀ ਨੂੰ। ਅੱਜ ਉਧਰ ਹਾਈਕ ਕਰਨ ਆਏ ਹੋਏ ਹਾਂ। ਥੋੜ੍ਹੀ ਜਿਹੀ ਜਾਣਕਾਰੀ ਅਸੀਂ ਜੋ ਚੀਜ਼ਾਂ ਵਰਤਦੇ ਹਾਂ ਉਹਨਾਂ ਬਾਰੇ ਦੇ ਦਈਏ। ਇਹ ਮਾਈਕਰੋ ਸਪਾਈਕਸ ਹੁੰਦੇ ਆ। ਸਨੋ ਵਿੱਚ ਤੁਹਾਡੇ ਪੈਰ ਦਾ ਗ੍ਰਿਪ ਓਨਾ ਨਹੀਂ ਬਣਦਾ, ਤੁਹਾਡੇ ਪੈਰ ਤਿਲਕਦੇ ਆ, ਤਾਂ ਕਰਕੇ ਇਹ ਤੁਹਾਡੀ ਮਦਦ ਕਰ ਦਿੰਦੇ ਆ। ਮਤਲਬ ਦੁੱਗਣਾ ਹੌਸਲਾ ਹੋ ਜਾਂਦਾ ਜਦੋਂ ਬੰਦੇ ਦੇ ਇਹ ਪਾਏ ਹੁੰਦੇ ਆ। ਇਹਦੇ ਨਿੱਕੀਆਂ ਨਿੱਕੀਆਂ ਖੁਰੀਆਂ ਜਿਹੀਆਂ ਹੁੰਦੀਆਂ, ਛੋਟੀਆਂ ਹੀ ਹੁੰਦੀਆਂ, ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ, ਪਰ ਇਹ ਬੰਦੇ ਨੂੰ ਤਿਲਕਣ ਨਹੀਂ ਦਿੰਦੀਆਂ, ਵੀ ਗ੍ਰਿਪ ਤੁਹਾਡਾ ਵਧੀਆ ਬਣਦਾ। ਫਿਰ ਤੁਸੀਂ ਕਿਉਂਕਿ ਸਨੋ 'ਤੇ ਹਾਈਕ ਕਰਨੀ ਹੁੰਦੀ ਹੈ, ਤਾਂ ਕਰਕੇ ਤਿਲਕਣ ਦਾ ਮਾੜਾ ਮੋਟਾ ਡਰ ਰਹਿੰਦਾ, ਪਰ ਇਹਦੇ ਨਾਲ ਸੌਖਾ ਹੋ ਜਾਂਦਾ। ਅੱਜ ਸਾਰਾ ਦਿਨ ਸਨੋ ਦੱਸੀ ਵੀ ਸੀਗੀ, ਮੌਸਮ ਪਤਾ ਨਹੀਂ ਸਾਫ਼ ਹੋਊ ਉੱਤੇ ਜਾ ਕੇ, ਪਤਾ ਨਹੀਂ ਨਹੀਂ। ਇਸ ਕਰਕੇ ਮੂੰਹ ਵੀ ਪਹਿਲਾਂ ਹੀ ਢੱਕ ਲਿਆ, ਕਿਉਂਕਿ ਦਾੜ੍ਹੀ ਸਾਰੀ ਜੰਮ ਜਾਂਦੀ ਆ। ਟੈਂਪਰੇਚਰ ਮਾਈਨਸ 'ਚ ਹੁੰਦਾ, ਉੱਤੋਂ ਦੀ ਸਨੋ ਪਈ ਜਾਂਦੀ ਰਹਿੰਦੀ ਆ, ਫਿਰ ਮੂੰਹ ਜੰਮ ਜਾਂਦਾ ਸਾਰਾ ਹੀ, ਸਾਰੇ ਆਸੇ ਪਾਸੇ ਸਨੋ ਜੰਮ ਜਾਂਦੀ ਆ।
ਆ ਸਿੱਧਾ ਰਾਹ Kananaskis ਵਿੱਚ ਦੀ ਆਉਂਦਾ। Kananaskis ਵਿਲੇਜ ਤੋਂ ਗਾਂਹ ਲੰਘਿਆ ਹੋਣਾ ਤੁਸੀਂ, ਤੇ ਇੱਥੇ ਪੰਪ ਆਉਂਦਾ। ਪੰਪ ਦੀ ਪਾਰਕਿੰਗ 'ਚ ਗੱਡੀ ਲਾ ਕੇ ਇੱਥੋਂ ਟ੍ਰੇਲ ਸ਼ੁਰੂ ਹੋ ਜਾਂਦੀ ਆ। ਆ ਜਿਹੜੇ ਸਾਹਮਣੇ ਵਾਲੇ ਪਹਾੜ ਦੀਂਹਦੇ ਆ, ਇਹ ਪਹਾੜਾਂ ਤੇ ਜਾਣਾ ਅੱਜ OPAL RIDGE। ਕੋਈ ਪਹਿਲਾਂ ਗਿਆ ਵਾ ਲੱਗਦਾ, ਪੈੜਾਂ ਤਾਂ ਹੋਈਆਂ ਵੀ ਆ। ਸਨੋ ਤੋਂ ਪਤਾ ਲੱਗਦਾ ਵੀ ਤਾਜ਼ੀ ਪਈ ਵੀ ਆ। ਖਾਸੀ ਸਨੋ ਪਈ ਵੀ ਆ। ਕਿਵੇਂ? ਜਿੱਥੇ ਆਹ ਰੋਡ ਜਾਂਦਾ, ਇੱਥੇ ਗੱਡੀ ਪਾਰਕ ਲਈ ਹੈ। ਦਰਖਤਾਂ 'ਚ ਦੀ ਲੰਘ ਕੇ, ਸਾਰਾ ਏਰੀਆ ਲੰਘ ਕੇ ਥੋੜ੍ਹੀ ਜਿਹੀ ਓਪਨ ਸਪੇਸ ਆ।
ਉਹਦੇ ਪਿਛਲੇ ਪਾਸੇ।
ਹਾਂ, ਉਹਦੀ ਬੈਕ ਸਾਈਡ ਤੇ ਆਪਾਂ ਜਾਣਾ। ਇੱਥੋਂ ਸਿੱਧਾ ਆ ਪਹਾੜ ਚੜ੍ਹਨਾ, ਉਹ ਤੋਂ ਥੱਲੇ ਡ੍ਰੌਪ, ਉਹ ਪਹਾੜ ਦੇ ਖੱਬੇ ਪਾਸੇ ਜਾਣਾ ਆਪਾਂ, ਉਹ ਨਹੀਂ, ਉਹਦੇ ਲੈਫਟ ਵਾਲੇ ਪਾਸੇ ਜਾ ਕੇ ਪਿੱਛੋਂ ਦੀ ਉਹ ਉੱਪਰ ਦੀ।
ਠੀਕ। ਹਾਂਜੀ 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 ਹਾਂਜੀ, ਉੱਤੋਂ ਦੀ ਬਗਲ ਕੇ ਚੜ੍ਹਨਾ।
ਹਾਂ,
ਓਕੇ। ਤੇ ਇੱਥੋਂ ਪਹਾੜਾਂ ਦਾ ਵਿਊ ਦਿਖਣ ਲੱਗ ਗਿਆ। ਜਦੋਂ ਧੁੱਪ ਪੈਂਦੀ ਆ ਤਾਂ ਹੋਰ ਵੀ ਚਮਕਦੇ ਆ। ਪਹਿਲਾਂ ਤਾਂ ਸਾਨੂੰ ਅੱਜ ਆਏਂ ਸੀ ਵੀ ਧੁੰਦ ਹੀ ਰਹੂ, ਗੱਲ ਕਰ ਸਾਫ਼ ਹੋ ਗਿਆ ਮੌਸਮ। ਪੈਰ ਧਰਦੇ ਆ ਤਿਲਕੀ ਜਾਂਦਾ। ਸਕਰੀ ਜੀ ਆ, ਪ੍ਰੋਪਰ ਪਾਥ ਨਹੀਂ ਬਣਿਆ ਹੋਇਆ। ਇਹਦੇ ਥੱਲੇ ਸਕਰੀ ਆ, ਉੱਤੇ ਸੌਫਟ ਸਨੋ ਆ, ਤਾਂ ਕਰਕੇ ਥੱਲੇ ਨਿਕਲ ਜਾਂਦਾ ਪੈਰ। ਆਹ ਤਾਂ ਹਜੇ ਠੀਕ ਆ, ਜਿਹੜਾ ਉਹ ਪਿੱਛੇ ਚੜ੍ਹ ਕੇ ਆਏ ਆ ਧਰਦੇ ਸੀ ਥੱਲੇ, ਪੈਰ ਧਰਦੇ ਸੀ ਥੱਲੇ। ਤਾਂ ਕਿ ਸਨੋ ਵੱਧ ਗਈ, 1.5 ਫੁੱਟ 2 ਫੁੱਟ ਆਏ ਸਨੋ, ਔਰ ਉੱਪਰ ਜਾ ਕੇ ਘੱਟ ਪਈ ਵੀ ਉਹ। ਜਿਹੜੇ ਲੁਕਵੇਂ ਜਿਹੇ ਥਾਂ ਹੁੰਦੇ ਆ ਉਹਨਾਂ 'ਤੇ ਜ਼ਿਆਦਾ ਹੁੰਦੀ ਆ।
Kananaskis ਵੱਲ ਸਨੋ ਬਹੁਤ ਜ਼ਿਆਦਾ ਪੈਂਦੀ ਆ ਬੈਂਫ ਅਤੇ ਕੈਨਮੋਰ ਦੇ ਮੁਕਾਬਲੇ। ਹਾਈਕ ਦੇ ਤਾਹਾਂ ਜਾ ਕੇ ਸਨੋ ਬਹੁਤ ਵੱਧ ਗਈ ਸੀ, ਇਸ ਕਰਕੇ ਮੈਨੂੰ ਉੱਥੇ ਗੇਟਰਸ ਪਾਉਣੇ ਪਏ। ਇਹ ਗੇਟਰਸ ਕੀ ਕਰਦੇ ਆ, ਅੱਧਾ ਬੂਟ ਢੱਕ ਲੈਂਦੇ ਆ ਥੱਲੋਂ ਅਤੇ ਤੁਹਾਡੀ ਖੁੱਚ ਤੱਕ ਪੈਂਟ ਨੂੰ ਢੱਕ ਲੈਂਦੇ ਆ, ਨਹੀਂ ਤਾਂ ਸਨੋ ਬੂਟਾਂ ਰਾਹੀਂ ਅੰਦਰ ਜਾ ਵੜਦੀ ਹੈ ਅਤੇ ਤੁਹਾਡੇ ਪੈਰ ਠਰਦੇ ਆ। ਇਹ ਸਨੋ ਨਹੀਂ ਅੰਦਰ ਜਾਣ ਦਿੰਦੇ, ਬਚਾਅ ਰਹਿੰਦਾ ਹੈਗਾ।
ਆ ਸਾਰਾ ਰਾਹ ਸਕਰੀ ਸੀ ਜਿਹੜਾ ਲੂਜ਼ ਰੌਕ ਆਉਂਦੇ ਆ, ਬੰਦਾ ਪੈਰ ਧਰਦਾ ਥੱਲੇ ਹੀ ਫਿਸਲ ਜਾਂਦਾ ਸਾਰਾ। ਹੋਈ ਜਾਣਾ ਗਾਂਹ ਵੀ ਹਜੇ ਬਹੁਤ ਵਾਟ ਪਈ ਆ, ਉਹ ਤੇ ਜਾਣਾ ਘੁੰਮ ਕੇ। ਦਮ ਬਹੁਤ ਲੱਗਦਾ ਵੀ, ਸਿੱਧੀ ਚੜ੍ਹਾਈ ਆ ਤਾਂ।
ਆਜਾ ਆਜਾ।
ਹਜੇ ਅਸੀਂ ਪਹਿਲੀ ਪਹਾੜੀ ਤੇ ਹੀ ਆਏ ਆ ਜਿਹੜੀ ਥੱਲੋਂ ਦੀਂਦੀ ਸੀਗੀ। ਇਹਦੇ ਬਾਅਦ ਸਿੱਧਾ ਆ ਚੜ੍ਹਨਾ, ਫੇਰ ਰਿੱਜ ਤੇ ਹੋ ਕੇ ਫੇਰ ਉੱਥੇ ਪਹੁੰਚਾਂਗੇ। ਧੁੰਦ ਆ ਗਈ ਨਾ,
ਇੱਥੇ ਗਰਮੀ ਹੈ ਯਾਰ, ਇੰਨੀ ਠੰਡ ਨਹੀਂ ਇੱਥੇ।
ਧੁੰਦ ਆ ਗਈ ਊਂ ਵੀ। ਹਾਂਜੀ,
ਇਹ ਬੱਕਰੀਆਂ ਦਾ ਮੀਟ ਬਹੁਤ ਗਰਮ ਹੋਊਗਾ।
ਹਜੇ ਅੱਧ ਚ ਆਏ ਆ। ਉਹ ਸਾਹਮਣੇ ਵਾਲਾ ਸ਼ੋਲਡਰ ਚੜ੍ਹ ਕੇ ਰਿੱਜ ਵਾਕ ਫੇਰ ਉੱਥੇ ਸਮਿਟ। ਆਹ ਸ਼ੋਲਡਰ ਸੀ ਜਿਹੜਾ ਉਹ ਸਾਹਮਣੇ ਦਿਖਾਇਆ ਤਾ ਮੈਂ, ਇਹ ਚੜ੍ਹ ਕੇ ਆਇਆ ਸਿੱਧਾ। ਧੁੰਦ ਪੈਣ ਲੱਗ ਗਈ। ਸਾਹਮਣੇ ਵਾਲਾ ਪਹਾੜ ਨਹੀਂ ਹੈਗਾ, ਆਹ ਟਰੇਲਾਂ ਬਣੀਆਂ ਰਹਿੰਦੀਆਂ ਉਹ ਉੱਥੇ ਦੀ ਜਾ ਕੇ ਉਹ ਉੱਥੇ ਬਹੁਤ ਲੰਬਾ ਪੈਡਾ ਪਿਆ ਹਜੇ। ਕੋਈ ਨਹੀਂ Harjitteaaa ਸਿੰਘ, ਕਰਾਂਗੇ ਕਰਾਂਗੇ। ਹਾਂ, ਵੀਡੀਓ ਦੇ ਚੱਕਰ 'ਚ ਮੈਂ ਪਿੱਛੇ ਰਹਿ ਜਾਂਦਾ, ਫਿਰ ਛੇਤੀ ਛੇਤੀ ਨਾਲ ਰਲਣਾ ਪੈਂਦਾ। ਪਹਿਲਾਂ ਮੇਰੇ ਮੂੰਹ 'ਤੇ ਕਵਰ ਚੜਾਇਆ ਹੋਇਆ ਸੀ, ਸਾਹ ਬਹੁਤ ਔਖਾ ਆਉਂਦਾ ਉਹਦੇ ਵਿੱਚ, ਨੱਕ ਨੁੱਕ ਜੰਮ ਜਾਂਦਾ, ਫਿਰ ਲਾਇਆ ਹੁਣ ਆਈਂ ਜਾਵਾਂਗੇ, ਕੁਛ ਨਹੀਂ ਹੁੰਦਾ, ਹੁਣ ਦੇਖੀ ਜਾਊ। ਆਹ ਪਗਡੰਡੀ ਦਿੰਦੀ ਹੋਊ, ਇੱਥੋਂ ਆ ਕੇ ਇੱਥੋਂ ਤੇ ਆ ਤੁਰੇ ਜਾਂਦੇ ਆ ਸਮਿਟ ਵੱਲ ਨੂੰ। ਇੱਧਰ ਖਾਈ ਹੋਈ ਆ ਸਾਰੀ। ਮੈਂ ਤਾਂ ਉੱਥੇ ਰੁਕਿਆ ਹੀ ਨਹੀਂ, ਵੀਡੀਓ ਹੀ ਨਹੀਂ ਬਣਾਈ। ਆਹ ਪਤਾ ਨਹੀਂ ਹੁੰਦਾ ਭਾਈ, ਆ ਸਾਰੀ ਖਾਈ ਆ। ਉਹ ਉੱਧਰੋਂ ਆਏ ਆਪਾਂ, ਇੱਥੋਂ ਆਏ ਚੜ੍ਹੇ ਸੀ, ਫੇਰ ਇੱਥੋਂ ਇੱਧਰ ਦੀ ਫਿਰ ਆਏ। ਹੁਣ ਆਹ ਰਿੱਜ ਤੋਂ ਦੀ ਹੋ ਕੇ ਉਹ ਪਹਾੜ ਤੇ। ਇੱਥੇ ਸਨੋ ਜੰਮੀ ਵੀ ਆ।
ਪੈਣਾਂ ਬਣਾਈਆਂ ਵੀਆਂ ਕਿਸੇ ਦੀਆਂ। ਲਾਸਟ ਸਮਿਟ ਜਿਹੜਾ ਕੀਤਾ ਵਾ ਇਸ ਪਹਾੜ ਦਾ, ਉਹ ਕੀਤਾ ਸੀਗਾ 1 ਫਰਵਰੀ ਨੂੰ ਤੇ ਅੱਜ ਹੈਗੀ ਆ 9 ਫਰਵਰੀ। ਵਲੌਗ ਲੇਟ ਆਊਗਾ, ਪਰ ਅੱਜ 9 ਫਰਵਰੀ ਨੂੰ ਆਏ ਅਸੀਂ ਹਾਈਕ ਕਰਨ। ਲਓ ਜੀ, ਰਿਜ ਤੇ ਆ ਗਏ। ਪਰਲੇ ਪਾਸੇ ਵਾਲੇ ਪਹਾੜ ਰਿਜ ਦੇ ਥੋੜ੍ਹਾ ਜਿਹਾ ਰਾਈਟ ਹੋ ਕੇ ਚੱਲੇ, ਪਤਾ ਨਹੀਂ ਹੁੰਦਾ ਕਿੰਨੀ ਕੁ ਬਰਫ਼, ਐਵਾਲਾਂਚ ਵਾਲਾ ਕੰਮ ਹੀ ਹੁੰਦਾ ਇਸ ਰਿਜਾਂ ਤੇ। ਹੋਰ ਬੰਦਾ ਜਮਾਂ ਵਿਚਾਲੇ ਤੁਰਿਆ ਜਾਵੇ ਤੇ ਧਿੱਗ ਜਾਵੇ ਥੱਲੇ ਨੂੰ, ਤਾਂ ਕਰਕੇ ਮੈਂ ਪਿੱਛੇ ਰਹਿ ਗਿਆ। ਦਬ ਦਬ ਨਾਲ ਮਿਲਾਂ। ਇੱਧਰ ਤੁਰਿਆ ਹੁਣ। ਹੋ ਆ ਜਾਓ ਇੱਧਰ ਨੂੰ ਚੱਲ, ਇੱਧਰ ਨੂੰ ਆ ਜਾਓ।
ਕਿੱਥੇ ਕਮਾ?
ਨਾਲ ਨਾਲ ਮੇਰੇ ਵੀਡੀਓ ਚ ਆਵਾਂਗੇ। ਲਓ ਜੀ, ਹਾਂ ਯਾ ਇਹ ਸੀ OPAL RIDGE। ਐਂ ਕਰ ਦੋ ਤਾਂ। ਹਾਂ ਲਓ ਜੀ, ਇਹ ਸੀਗਾ ਸਮਿਟ OPAL RIDGE। ਦੇਖੋ ਵਿਊ KANANASKIS ਦੇ, ਬੱਦਲਾਂ 'ਚ ਹੀ ਫਿਰਦੇ ਹਾਂ ਅੱਜ ਵੀ। ਜਿਉਂ ਅਸੀਂ ਗੱਡੀ ਕੋਲੋਂ ਤੁਰੇ ਹਾਂ, 3.5 ਕਿਲੋਮੀਟਰ ਤੁਰੇ ਹਾਂ, 1000 ਐਲੀਵੇਸ਼ਨ ਸੀ, ਮਤਲਬ 1 ਕਿਲੋਮੀਟਰ ਤਾਂ ਚੜ੍ਹਾਈ ਸੀ ਐਂ ਮੰਨ ਲਓ। ਤੇ ਅਸੀਂ 2586 ਮੀਟਰ 'ਤੇ ਆ ਇਸ ਵਕਤ।
ਜਿਹੜੀ ਪਹਾੜ ਦੀ ਉਚਾਈ ਆ ਹੈਗੀ ਆ 2586 ਮੀਟਰ, ਮਤਲਬ 1000 ਕੁਛ ਮੀਟਰ ਅਸੀਂ ਚੜ੍ਹ ਕੇ ਆਏ ਆ। ਮਤਲਬ KANANASKIS ਵਾਲੀ ਜਿਹੜੀ ਸੜਕ ਆ ਗਈ ਉਹ 1500 ਕੁਛ ਮੀਟਰ 'ਤੇ ਆ, 1550 ਮੀਟਰ। ਉੱਥੋਂ ਚੜ੍ਹਾਈ ਸ਼ੁਰੂ ਕੀਤੀ, 1000 ਮੀਟਰ ਤਾਂ ਚੜ੍ਹੇ ਅਤੇ 2500 ਕੁਛ ਉਚਾਈ 'ਤੇ ਆ। ਤੁਹਾਨੂੰ ਰਾਹ ਦਿਖਾਉਣਾ ਜਿੱਥੋਂ ਜਿੱਥੋਂ ਦੀ ਅਸੀਂ ਆਏ ਹਾਂ, ਬਲ ਬਿੰਗ ਖਾ ਕੇ। ਉਹ ਥੱਲੇ ਤੁਹਾਨੂੰ ਸੜਕ ਦੀਂਦੀ ਹੋਊ, ਇੱਕ ਮਿੰਟ। ਆਹ ਧੁੰਦ ਆ ਗਈ, ਗੱਲ ਕਰ, ਆਹ ਥੱਲੇ ਜਿੱਥੇ ਧੁੰਦ ਆ ਇੱਥੇ ਸੜਕ ਆ, ਸੜਕ ਤੋਂ ਆਹ ਰਿੱਜ ਆਉਂਦੀ ਆ ਇੱਥੇ ਤਾਂ ਨੂੰ, ਇਹ ਵੀ ਹੁਣ ਧੁੰਦ 'ਚ ਆ ਗਈ। ਫੇਰ ਥੋੜ੍ਹਾ ਜਿਹਾ ਸਪਾਟ ਸੀਗਾ ਆ, ਫੇਰ ਤਾਂ ਨੂੰ ਰਿੱਜ ਆਉਂਦੀ ਆ, ਫੇਰ ਇੱਥੋਂ ਸਪਾਟ, ਫਿਰ ਜਿਹੜਾ ਆਹ ਸ਼ੋਲਡਰ ਆ ਇੱਥੋਂ ਰਿੱਜ ਆਉਂਦੀ ਆ, ਫੇਰ ਇੱਥੋਂ ਚੜ੍ਹ ਕੇ ਫੇਰ ਤਾਂ ਨੂੰ, ਫੇਰ ਆਹ ਰਿੱਜ ਆਏ ਆ, ਆਹ ਰਿੱਜ ਤਾਂ ਚੜ੍ਹੇ ਵਾਹਵਾ ਸੀ। ਇੱਧਰ ਰਹਿ ਗਿਆ ਟੌਪ। ਧੁੰਦੋ ਧੁੰਦ ਹੁੰਦਾ ਜਾਂਦਾ ਕੰਮ। ਪਹਿਲਾਂ ਪਹਿਲਾਂ ਫੋਟੋਆਂ ਖਿੱਚ ਲਈਏ, ਪਹਿਲਾਂ ਪਹਿਲਾਂ ਫੋਟੋਆਂ ਖਿੱਚ ਲਈਏ ਨਾ,
ਹਾਂ, ਇੱਕ ਕਮਰਾ ਖਿੱਚ ਲੈ ਸਮਿਟ ਕੋਲੇ ਪਿਕਚਰ।
ਕੈਮਰਾ ਖਿੱਚਣਾ। ਕਦੇ ਧੁੰਦ ਆ ਜਾਂਦੀ ਆ, ਕਦੇ ਭੱਜ ਜਾਂਦੀ ਆ, ਪ੍ਰੋਗਰਾਮ ਇਹੋ ਜਿਹਾ ਹੀ ਆ। ਉਹ ਇੱਧਰ ਦੂਰ ਲੇਕ ਦਿਖਦੀ ਆ ਤਾਂ ਤੋਂ। ਤੇ ਚੱਲਦੇ ਆ ਹੁਣ ਥੱਲੇ ਨੂੰ। ਇਹਦਾ ਲੂਪ ਨਹੀਂ ਹੈਗਾ, ਜਿਹੜਾ ਰਾਹ ਤਾਂ ਆਉਣ ਵਾਲਾ ਉਹੀ ਥੱਲੇ ਜਾਣ ਵਾਲਾ। 3.5 ਘੰਟੇ ਤਾਂ ਆਉਣ ਨੂੰ ਲੱਗੇ ਸੀਗੇ, ਥੱਲੇ ਜਾਣ ਨੂੰ ਖਾਸਾ ਲੱਗ ਜਾਣਾ। ਹੈਗਾ ਪਥਰੀਲਾ ਰਾਹ ਜਿਹਾ ਹੀ ਆ, ਜਾਣਾ ਸੰਭਲ ਸੰਭਲ ਕੇ ਪੈਣਾ, ਇਹ ਨਹੀਂ ਵੀ ਇਹ 'ਤੇ ਭੱਜੇ ਜਾਵਾਂਗੇ। ਇਹ 'ਤੇ ਅੱਜ ਭੱਜ ਕੇ ਵਾਲਾ ਰਾਹ ਹੈ ਨਹੀਂ ਗਾ। ਉਹ ਹੁੰਦਾ ਜਿਹਤੇ ਟਰੇਲਾਂ ਆਉਣੀਆਂ ਹੁੰਦੀਆਂ, ਜਿਹਤੇ ਸਕਰੈਂਬਲ ਹੁੰਦੀ ਆ ਉਹ 'ਤੇ। ਇੱਥੇ ਤਾਂ ਪੱਥਰਾਂ ਤੋਂ ਦੀ ਉੱਤਰ ਉੱਤਰ ਕੇ ਜਾਣਾ। ਕੱਲੀ ਆਹ ਰਿੱਜ ਆ ਗਈ ਜਿਹੜੇ 'ਤੇ ਬੰਦਾ ਥੋੜ੍ਹੀ ਜਿਹੀ ਰਨਿੰਗ ਕਰ ਸਕਦਾ, ਮਤਲਬ ਫਲੈਟ ਆ, ਨਹੀਂ ਤਾਂ ਸਾਰਾ ਰਾਹ ਥੱਲੇ ਨੂੰ ਹੀ ਆ, ਢਲਾਣ ਹੀ ਆ।
ਉਹ ਟੌਪ ਸੀਗਾ ਜਿੱਥੋਂ ਆਏ ਆ, ਸਾਰੀ ਰਿੱਜ ਪਾਰ ਕਰਕੇ ਇੱਥੋਂ ਦੀ ਹੋ ਕੇ ਆਹ ਡੰਡੀ ਆ, ਆਹ ਸਾਰੀ ਖਾਈ ਆ ਥੱਲੇ ਤੱਕ। ਉਹ ਸ਼ੋਲਡਰ ਤੋਂ ਦੀ ਜਾਣਾ ਇਹ ਇੱਥੋਂ ਥੱਲੇ ਉਤਰ ਕੇ ਫਿਰ ਆ ਪਰਲੀ ਪਹਾੜੀ 'ਤੇ, ਫਿਰ ਇੱਥੋਂ ਉਤਰ ਕੇ ਫਿਰ ਇੱਥੇ ਸਪਾਟ ਦਾ, ਫਿਰ ਐਂ ਥੱਲੇ ਸਿੱਧੀ ਉਤਰਾਈ ਹੋਈ ਆ। ਆਹ ਵੀ ਰਿੱਜ ਪਹਾੜ ਦੀ ਹੋਈ ਆ, ਥੱਲੋਂ ਜਿਹੜੀ ਸ਼ੁਰੂ ਹੁੰਦੀ ਆ। ਇੱਥੇ ਜਾ ਕੇ ਰੋਡ ਆ, ਇੱਥੇ ਜਾ ਕੇ ਹਾਈਕ ਮੁੱਕਣੀ ਆ। 2 ਘੰਟੇ, 1.5-2 ਘੰਟੇ ਲੱਗ ਜਾਣੇ ਸਾਨੂੰ ਹਜੇ ਜਾਣ ਨੂੰ, ਥੱਲੇ ਜਾਣ ਨੂੰ। ਆਹ ਵਾਲਾ ਸ਼ੋਲਡਰ ਵੀ ਪਾਰ। ਹੁਣ ਆਹ ਰਿੱਜ ਤੋਂ ਬਾਅਦ ਫੇਰ ਸਿੱਧੀ ਉਤਰਾਈ ਥੱਲੇ ਤਾਈਂ। ਇੱਥੇ ਨਾ ਪਹਾੜੀ ਭੇਡਾਂ ਫਿਰਦੀਆਂ, ਉਹ ਆ ਅਸਲੀ ਕਿੰਗ ਪਹਾੜਾਂ ਦੀਆਂ। ਪਤਾ ਨਹੀਂ ਕਿੰਨੀ ਕਿੰਨੀ ਵਾਟ ਤੈਅ ਕਰ ਦਿੰਦੀਆਂ ਪੱਥਰਾਂ ਪੁੱਥਰਾਂ 'ਤੇ। ਆਹ ਸਾਹਮਣੇ ਪਹਾੜ ਨਾ, ਇੱਥੇ ਉਹ ਉੱਥੇ ਆਹ ਖੱਡ, ਉਹ ਸਾਹਮਣੇ ਸਾਰੀਆਂ ਖੱਡਾਂ ਕੀਤੀਆਂ ਹੋਈਆਂ ਇਹਨਾਂ ਦੀਆਂ, ਉਹਨਾਂ 'ਚ ਰਹਿੰਦੇ ਆ ਇਹ ਪਹਾੜਾਂ 'ਚ ਲੁੱਕ ਕੇ ਜਦੋਂ ਜ਼ਿਆਦਾ ਠੰਡ ਹੁੰਦੀ ਆ ਅਤੇ ਖਾਣਾ ਪੀਣ ਬਾਹਰ ਨਿਕਲਦੇ ਆ। ਅਤੇ ਵਿਖਾਉਂਦੇ ਆ ਇੱਕ ਮਿੰਟ। ਇਹ ਨੇ ਪਹਾੜੀ ਭੇਡਾਂ, ਤੁਹਾਨੂੰ ਜ਼ੂਮ ਕਰਕੇ ਦਿਖਾਊਂ ਥੋੜ੍ਹਾ ਜਿਹਾ। ਇਹ ਤਾਂ ਡਰਦੀਆਂ, ਇਹ ਦੋ ਪ੍ਰਕਾਰ ਦੀਆਂ ਹੁੰਦੀਆਂ। ਇਹ ਤਾਂ ਵਿਚਾਰੀਆਂ ਛੋਟੀਆਂ, ਇੱਕ ਦੇ ਜਿਹਦੇ ਸਿੰਗ ਮੁੜੇ ਹੁੰਦਾ, ਵੱਡੇ ਵੱਡੇ ਸਿੰਗ ਹੁੰਦੇ ਆ, ਉਹ ਹੁੰਦੀ ਆ ਵਾਈਲਡ ਸ਼ੀਪ। ਉਹ ਤੋਂ ਤਾਂ ਡਰ ਲੱਗਦਾ ਹੁੰਦਾ, ਇਹ ਤਾਂ ਤੁਸੀਂ ਕੋਲ ਜਾਓਗੇ ਡਰ ਕੇ ਭੱਜ ਲੈਣਗੀਆਂ। ਸਾਨੂੰ ਮਾਊਂਟ ਐਲਨ 'ਤੇ ਰਾਹ ਬਦਲਣਾ ਪੈ ਗਿਆ ਸੀ ਇਹਨਾਂ ਕਰਕੇ, ਇੰਨੀਆਂ ਡਰਾਉਂਦੀਆਂ ਸੀ ਉਹ। ਕੈਨਮੋਰ ਕੋਲੇ ਹੁੰਦੀਆਂ ਹੈਗੀਆਂ ਅਤੇ ਆਹ ਇਹ ਤਾਂ ਹਜੇ ਠੀਕ ਆ, ਦੂਜੀਆਂ ਤਾਂ ਭੈੜੀਆਂ। ਅੱਜ ਸਾਡਾ ਕੈਮਰੇ ਦੀ ਬੈਟਰੀ ਡਰੇਨ ਹੋ ਗਈ ਠੰਡ ਨਾਲ, ਨਹੀਂ ਤਾਂ ਕੈਮਰੇ ਨਾਲ ਫੋਟੋਆਂ ਖਿੱਚਦਾ ਇਹਨਾਂ ਦੀਆਂ। ਰਾਹ 'ਚ ਮੁੜਨ ਵੇਲੇ ਸ਼ਾਰਟਕੱਟ ਵੀ ਲੈਣੇ ਪੈ ਜਾਂਦੇ ਆ। ਸਿੱਧਾ ਥੱਲੇ ਉਤਰਾਂਗੇ, ਨਹੀਂ ਤਾਂ ਪਰਲੇ ਪਾਸੋਂ ਵਿੰਗ ਵਾਲ ਸੀਗੇ।
ਜੇ ਇਹ ਚੀਜ਼ ਗਰਮੀਆਂ 'ਚ ਕਰਨੀ ਹੋਵੇ ਜਮਾਂ ਨਾ ਹੋਵੇ, ਇੰਨੀ ਇੰਨੀ ਬਰਫ਼ ਹੈ ਇੱਥੇ, ਪੈਰ ਲੌਕ ਹੋ ਜਾਂਦਾ ਇੱਕ ਥਾਂ 'ਤੇ, ਤਾਂ ਕਰਕੇ ਉਤਰਨਾ ਉਤਰਨਾ ਸੌਖਾ ਹੁੰਦਾ। ਚਲੋ ਚਲੋ, ਸਨੋ 'ਚ ਐਂ ਵਧੀਆ ਰਹਿੰਦਾ ਬੰਦਾ, ਸਿੱਧਾ ਥੱਲੇ ਜਾਂਦਾ ਸਨੋ 'ਚ ਦੀ ਹੋ ਕੇ। ਚੱਕ ਇੱਥੋਂ ਸਿੱਧਾ ਹੋ ਜਾ। ਚੜ੍ਹਨ ਮੌਕੇ ਤਾਂ ਦਿੱਕਤ ਆਉਂਦੀ ਹੈ ਇਹੋ ਜਿਹੀ ਥਾਂ ਤੋਂ, ਉਤਰਨ ਵੇਲੇ ਜੇ ਕਲਡੀ ਸਨੋ ਹੋਵੇ ਪੈੜਾਂ ਬਣਾ ਲਵੇ, ਵਿੱਚ ਲੌਕ ਹੋ ਜਾਂਦਾ ਪੈਰ ਤੇ ਜਾਈ ਜਾਵੇ। ਅਤੇ ਗੇਟਰ ਜ਼ਰੂਰ ਪਾਉਣੇ ਹੋਣੇ ਚਾਹੀਦੇ ਆ ਜਿਹੜੇ ਆਹ ਹੈਗੇ, ਨਹੀਂ ਵਿੱਚ ਸਨੋ ਵੜ ਜਾਂਦੀ ਆ ਸਾਰੇ ਬੂਟਾਂ 'ਚ। ਵਧੀਆ ਰਹਿ ਗਿਆ ਮੈਂ ਪਹਿਲਾਂ ਪਾ ਲਏ, ਜਾਂ ਤਾਂ ਹਾਈ ਨੈਕ ਬੂਟ ਹੋਣ ਗਿੱਟੇ ਦੇ ਉੱਤੇ ਤੱਕ ਹੁੰਦੇ ਜਿਹੜੇ, ਉਹਦੇ ਨਾਲ ਵੀ ਸੌਖਾ ਰਹਿ ਜਾਂਦਾ। ਪੈਂਟ ਉੱਤੋਂ ਦੀ ਚੜ੍ਹਾ ਲਏ ਫਿਰ ਨਹੀਂ ਵੜਦੀ, ਨਹੀਂ ਔਖੇ ਹੁੰਦੇ ਹੁੰਦੇ। ਬੱਚੇ ਬੱਚੇ ਇਹ ਜਿਹਾ ਥਾਂ ਨਹੀਂ ਹੁੰਦਾ ਕਦੇ ਤਿਲਕਣ ਵਾਲਾ। ਚੜ੍ਹਨ ਦਾ ਤਾਂ ਪੂਰਾ ਹੀ ਔਖਾ ਹੋਣਾ ਸੀ, ਉਤਰਨ ਦਾ ਹੀ ਸੌਖਾ। ਦਰਖਤਾਂ ਵਾਲੀ ਉਤਰਾਈ 'ਤੇ ਆ ਗਏ, ਬਸ ਇੱਕ ਪੱਥਰਾਂ ਵਾਲੀ ਰਿੱਜ ਰਹਿ ਗਈ, ਫਿਰ ਬਸ ਦਰਖਤਾਂ ਵਾਲਾ ਰਾਹ ਆ ਜਾਣਾ, ਉਹ ਤਾਂ ਸਿੰਪਲ ਤੁਰ ਕੇ ਬਹੁਤ ਆ। ਬਸ ਆਹ ਦੋ ਕੁ ਢਲਾਣਾਂ ਰਹਿ ਗਈਆਂ, ਉਹ ਜਿੱਥੇ ਸੜਕ ਜਿਹੀ ਨਹੀਂ ਆ ਉੱਥੇ ਪਹੁੰਚ ਜਾਣਾ।
7.25 ਕਿਲੋਮੀਟਰ ਦੀ ਹਾਈਕ ਸੀ, 1004 ਮੀਟਰ ਐਲੀਵੇਸ਼ਨ ਕੀਤੀ ਤੇ 4 ਘੰਟੇ 23 ਮਿੰਟ ਸਾਰਾ ਟਾਈਮ ਲੱਗਿਆ। ਟੋਟਲ ਸੀਗਾ 5.5 ਘੰਟੇ ਰੁਕ ਰੁਕਾ ਕੇ, ਊਂ ਤੁਰਨ ਦਾ ਟਾਈਮ ਸੀਗਾ 4.5 ਘੰਟੇ। ਆਹ ਸਾਹਮਣੇ ਵਾਲਾ ਪਹਾੜ ਸੀ ਅੱਜ ਦਾ। ਅੱਜ ਦੀ ਹਾਈਕ ਵਧੀਆ ਹੋ ਨਿਬੜੀ। ਮਿਲਦੇ ਹਾਂ ਅਗਲੀ ਤੇ।